ਕਰੜਾ ਕੁੜੜਾ ਲਾ ਦਿਆ ਕਰ ਵਿੱਚੇ। ਆਪਰੇਟਰ ਨਹੀਂ ਫੇਰਦਾ।
ਲਓ ਵੀ ਸਾਥੀਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ, ਜਿਸ ਦੇ ਵਿੱਚ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਜਾਣਕਾਰੀ ਦੇਣ ਜਾ ਰਹੇ ਹਾਂ, ਜਿਸ ਦੇ ਵਿੱਚ ਆਪਣੇ ਸਾਰੇ ਲੇਬਰ ਵਾਲੇ ਵੀਰ ਪਹੁੰਚੇ ਹੋਏ ਨੇ ਤੇ ਲੇਵੀ ਦੀ ਤਿਆਰੀ ਚੱਲ ਰਹੀ ਹੈ ਤੇ ਪਾਉਣ ਦੀ ਤਿਆਰੀ ਦੇ ਵਿੱਚ ਪੂਰੇ ਤਨ ਮਨ ਨਾਲ ਲਗਾਤਾਰ ਗਿਣ ਕੇ ਬੱਠਲ ਪਾ ਰਹੇ ਨੇ ਤੇ ਬਿੰਦਰ ਵੀਰ ਜੀ ਵੱਲੋਂ ਆਪਣੀ ਸੇਵਾ ਵੀ ਨਿਭਾਈ ਜਾ ਰਹੀ ਹੈ ਤੇ ਆਪਣੀ ਦੇਖ ਰੇਖ ਦੇ ਵਿੱਚ ਸਾਰੇ ਹੀ ਵੀਰਾਂ ਦੇ ਬੱਠਲਾਂ ਦਾ ਧਿਆਨ ਵੀ ਕਿੰਨਾ ਕਿੰਨਾ ਪਾਉਣਾ ਹੈ, ਘੱਟ ਵੱਧ ਨਾ ਪੈ ਜੇ, ਤਾਂ ਉਸ ਤਰੀਕੇ ਨਾਲ ਪੂਰੀ ਗੌਰ ਰੱਖੀ ਜਾ ਰਹੀ ਹੈ। ਤੇ ਇਧਰੋਂ ਆਪਣੇ ਗੋਰਾ ਮਿਸਤਰੀ ਜੀ ਤੇ ਉਹਨਾਂ ਦੇ ਸਾਥੀ ਰੇਹੜੀਆਂ ਭਰ ਭਰ ਕੇ ਲੈਂਟਰ ਦੀ ਲੇਵੀ ਦੀ ਪਾਉਣ ਦੀ ਸ਼ੁਰੂਆਤ ਕਰ ਚੁੱਕੇ ਨੇ ਤੇ ਪੈ ਚੁੱਕੇ ਤੇ ਆਪਾਂ ਤੇ ਇੱਕ ਹੋਰ ਦੋਸਤੋ ਗੱਲ ਹੈ ਕਿ ਜਦੋਂ, ਲਓ ਵੀ ਦੋਸਤੋ, ਇੱਕ ਹੋਰ ਜੋ ਕਿ ਪੁਰਾਣੀ ਰੀਤੀ ਰਿਵਾਜਾਂ ਦੀ ਰਸਮ ਹੈ, ਜਦੋਂ ਕਿਸੇ ਵੀ ਮਕਾਨ ਦਾ, ਘਰ ਦਾ ਲੈਂਟਰ ਪੈਂਦਾ ਹੈ ਤਾਂ ਉਹ ਪਰਿਵਾਰ ਦੇ ਵਿੱਚ ਉਹਨਾਂ ਦੀ ਭੈਣ ਵੱਲੋਂ ਇਹ ਝੂਲਾ ਲਿਆਂਦਾ ਜਾਂਦਾ ਹੁੰਦਾ ਹੈ ਤੇ ਉਹ ਝੂਲਾ ਉਹ ਲੈਂਟਰ ਦੇ ਥੰਮਲਿਆਂ ਦੇ ਵਿੱਚ ਬੰਨ੍ਹਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਚੰਗੀ ਤਰੀਕੇ ਨਾਲ ਜਦੋਂ ਇਹ ਝੂਲਾ ਖੁੱਲ੍ਹ ਜਾਂਦਾ ਹੈ ਤਾਂ ਮਕਾਨ ਬਣ ਕੇ ਤਿਆਰ ਹੋ ਜਾਂਦਾ, ਤਾਂ ਇਹਨੂੰ ਸਪੈਸ਼ਲ ਤੌਰ ਤੇ ਸਜਾਇਆ ਜਾਂਦਾ ਹੈ। ਤਾਂ ਭੈਣ ਵੱਲੋਂ ਇਹ ਬਹੁਤ ਹੀ ਪ੍ਰੇਮ ਪਿਆਰ ਨਾਲ ਆਪਣੀ ਭੈਣ ਅਮਨਦੀਪ ਕੌਰ ਵੱਲੋਂ ਲਿਆਂਦਾ ਗਿਆ। ਅਸੀਂ ਸਾਰੇ ਸਮੂਹ ਸ਼ਰਮਾ ਪਰਿਵਾਰ ਵੱਲੋਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਸਾਡੇ ਮੋਹਿਤ ਸ਼ਰਮਾ ਜੀ ਪੂਰੀ ਗੌਰ ਨਾਲ ਦੇਖ ਰਹੇ ਨੇ ਤੇ ਆਪਾਂ ਇਸ ਝੂਲੇ ਦਾ ਸਤਿਕਾਰ ਕਰਦੇ ਹੋਏ ਆਪਣੇ ਮਕਾਨ ਦੇ ਵਿੱਚ ਟੰਗ ਰਹੇ ਹਾਂ। ਤਾਂ ਪ੍ਰਮਾਤਮਾ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ ਅਤੇ ਹਮੇਸ਼ਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਅਤੇ ਜਿਨ੍ਹਾਂ ਦੇ ਹੁਣ ਤੱਕ ਮਕਾਨ ਕੱਚੇ ਹਨ ਤਾਂ ਪ੍ਰਮਾਤਮਾ ਉਹਨਾਂ ਦੀ ਹਰ ਇੱਕ ਮਨੋਕਾਮਨਾ ਪੂਰੀਆਂ ਕਰਕੇ ਜੋ ਉਹਨਾਂ ਦੀ ਚਾਹਵਾਨ ਨੇ ਉਹਨਾਂ ਦੇ ਤਰੀਕੇ ਨਾਲ ਉਹਨਾਂ ਦੇ ਮਕਾਨਾਂ ਦੀ ਪੱਕੇ ਤਰੀਕੇ ਨਾਲ ਪਾਇਆ ਜਾਵੇ। ਤੇ ਉਸ ਤੋਂ ਬਾਅਦ ਦੋਸਤੋ ਜੋ ਇਹ ਆਪਣੇ ਉੱਪਰਲੀ ਸਾਈਡ ਲੇਵੀ ਪਾ ਕੇ ਮਿਸਤਰੀਆਂ ਵੱਲੋਂ ਇਹ ਗੋਲੇ ਤਿਆਰ ਕੀਤੇ ਗਏ ਨੇ। ਲੈਂਟਰ ਤੋਂ ਬਾਅਦ ਇਹ ਗੋਲੇ ਤਿਆਰ ਕੀਤੇ ਜਾ ਰਹੇ ਨੇ। ਤੋਂ ਗੋਲਿਆਂ ਦੇ ਵਿੱਚ ਘੱਟੋ ਘੱਟ ਇਹ ਗੋਲੇ ਬਣਾਉਣ ਲਈ ਬਹੁਤ ਹੀ ਜ਼ਿਆਦਾ ਲੇਬਰ ਪੈਂਦੀ ਹੈ ਤੇ ਮਿਸਤਰੀਆਂ ਵੱਲੋਂ ਇਹ ਪੋਰਚ ਦੇ ਉੱਪਰ 11-12 ਬੋਰੀਆਂ ਦਾ ਇਹ ਗੋਲਾ ਬਣਾਇਆ ਗਿਆ ਜੀ। ਤੇ ਸਾਰੇ ਸਾਥੀ ਵੀਰ ਇਹ ਉੱਪਰ ਦੀ ਉੱਪਰ ਨਾਲ ਦੀ ਨਾਲ ਰਲ ਮਿਲ ਕੇ ਰਲਾ ਕੇ ਇਹ ਪਾਇਆ ਜਾ ਰਿਹਾ ਹੈ ਤੇ ਬਹੁਤ ਹੀ ਸਫਾਈ ਦਿੱਤੀ ਜਾ ਰਹੀ ਹੈ। ਉਸ ਤੋਂ ਬਾਅਦ ਤੁਹਾਨੂੰ ਹਰ ਇੱਕ ਵੀਡੀਓ ਦੀ ਜਾਣਕਾਰੀ ਦਿੰਦੇ ਰਹਾਂਗੇ ਕਿਸ ਤਰ੍ਹਾਂ ਦੀ ਆਪਣੀ ਆਉਣ ਵਾਲਾ ਮਕਾਨ ਕੋਠੀ ਤਿਆਰ ਹੁੰਦੀ ਜਾ ਰਹੀ ਹੈ। ਤੇ ਨਾਲ ਦੀ ਨਾਲ ਇਹ ਇਸ ਦੇ ਵਿੱਚ ਸਰੀਏ ਧਰ ਕੇ ਤੇ ਇਹ ਗੋਲੇ ਨੂੰ ਭਰਾਈ ਕੀਤੀ ਜਾ ਰਹੀ ਹੈ ਤੇ ਇੱਟਾਂ ਦੀ ਵੀ ਆਲੇ ਦੁਆਲੇ ਚਿਣਤੀ ਬਣਾ ਕੇ ਤਾਂ ਕਿ ਸਿਆਰ ਫੁੱਟ ਬਾਈ ਫੁੱਟ ਦਾ। ਤੇ ਉਸ ਤੋਂ ਬਾਅਦ ਮਿਸਤਰੀ ਨੇ ਪੌੜੀ ਦਾ ਸਰੀਆ ਬੰਨ੍ਹਣਾ ਠੇਕੇਦਾਰਾਂ ਨੂੰ ਸਮਾਤਾ ਤੇ ਵੀਰ ਬੰਨ੍ਹ ਰਹੇ ਨੇ। ਤੇ ਬਹੁਤ ਹੀ ਤਰੀਕੇ ਨਾਲ ਇਹ ਪੌੜੀ ਦਾ ਬਹੁਤ ਹੀ ਅਲੱਗ ਬਣਾਈ ਹੈ ਜੀ ਇਸ ਦੀ ਸਰੀਏ ਦੀ, ਤੇ ਹੋਰ ਤਰੀਕੇ ਨਾਲ ਇਹਦੀਆਂ ਗੋਲ ਮਟੋਲ ਜੀਆਂ ਸਰੀਏ ਦੀਆਂ ਚਾਦਰਾਂ ਜੀਆਂ, ਮੰਡਲ ਜੇ, ਕੁੰਡਲ ਜੇ ਬਣਾ ਕੇ ਤਾਂ ਪੌੜੀ ਦੀ ਬੁਣਾਈ ਤਿਆਰ ਕੀਤੀ ਜਾ ਰਹੀ ਹੈ। ਤੇ ਉਸ ਤੋਂ ਬਾਅਦ ਇਸ ਦੇ ਵਿੱਚ ਬਰੇਤੀ, ਬਜਰੀ, ਸੀਮਿੰਟ ਰਲਾ ਕੇ ਇਸ ਨੂੰ ਬਣਾਇਆ ਜਾਵੇਗਾ। ਤੇ ਇਹ ਆਪਾਂ ਨੇ ਸੀਮਿੰਟਡ ਪੌੜੀਆਂ ਬਣਾਈਆਂ ਨੇ ਜੀ। ਤੇ ਵੀਰਾਂ ਵੱਲੋਂ ਇਸ ਦੀ ਜੋ ਸਰੀਏ ਦੀ ਬੁਣਾਈ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਬਹੁਤ ਹੀ ਤਰੀਕੇ ਨਾਲ, ਬਹੁਤ ਹੀ ਸ਼ਾਂਤੀ ਟਿਕਾਈ ਨਾਲ ਵੀਰਾਂ ਵੱਲੋਂ ਬੰਨ੍ਹੀ ਗਈ ਹੈ ਤੇ ਠੇਕੇਦਾਰੀ ਸਿਸਟਮ ਚੱਲ ਰਿਹਾ ਜੀ। ਤੁਸੀਂ ਦੇਖ ਰਹੇ ਹੋ ਇਹ ਹਰ ਇੱਕ ਤਰੀਕੇ ਨਾਲ ਇਹਨਾਂ ਦੇ ਵਿੱਚ ਐਂਗਲਾਂ ਦੇ ਵਾਂਗੂ ਫਸਾ ਕੇ ਤਰੀਕੇ ਨਾਲ ਇਸ ਦੀ ਬੁਣਾਈ ਕੀਤੀ ਜਾ ਰਹੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਕਿ ਆਪਾਂ ਤੁਹਾਨੂੰ ਹਰ ਇੱਕ ਜਾਣਕਾਰੀ ਦਿੰਦੇ ਰਹੀਏ ਤੇ ਆਪਣੇ ਕਮੈਂਟਾਂ ਰਾਹੀਂ ਸਾਨੂੰ ਜਾਣਕਾਰੀ ਜਰੂਰ ਦਿੰਦੇ ਰਿਹਾ ਕਰੋ। ਜੇ ਅਗਰ ਤੁਹਾਨੂੰ ਹੋਰ ਵੀ ਵਧੀਆ ਵਧੀਆ ਚੀਜ਼ਾਂ ਦੀ ਜਾਣਕਾਰੀ ਹੈ ਤਾਂ ਆਪਾਂ ਇਸ ਮਕਾਨ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੀ ਨਵਾਂ ਤਕਨੀਕ ਲਿਆ ਸਕਦੇ ਹਾਂ। ਤੇ ਸਾਹਮਣੇ ਇਹ ਤੁਸੀਂ ਗੋਲਿਆਂ ਦੀਆਂ ਜੋ ਬਣਵਾਈ ਦੇਖ ਰਹੇ ਹੋ ਤੇ ਇਹ ਉੱਪਰਲੀ ਜੋ ਪੌੜੀ ਦੀ ਸਤਾਈ ਚੱਲ ਰਹੀ ਹੈ ਤੇ ਸਤਿਗੁਰ ਵੀਰ ਵੱਲੋਂ ਜੋ ਗੋਲੇ ਬਣਾਏ ਗਏ ਸੀ ਉਸ ਦੇ ਵਿੱਚ ਕੁਝ ਝਾਲੀਆਂ ਫਿੱਟ ਕੀਤੀਆਂ ਸੀ, ਉਹ ਨਾਲ ਦੀ ਨਾਲ ਹੁਣ ਕੱਢ ਕੇ ਉਹਨਾਂ ਤੋਂ ਹੋਰ ਵੀ ਅਗਲਾ ਉੱਪਰਲੀ ਮੰਜ਼ਿਲ ਤੇ ਕੰਮ ਲਵਾਂਗੇ ਤੇ ਬਹੁਤ ਹੀ ਤਰੀਕੇ ਨਾਲ ਖੋਲ੍ਹਿਆ ਜਾ ਰਿਹਾ ਹੈ। ਸਾਰੇ ਹੀ ਸਾਥੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਨੂੰ ਵਲੌਗਿੰਗ ਦੇ ਵਿੱਚ ਇੰਨਾ ਪਿਆਰ ਦੇ ਰਹੇ ਹੋ ਤੇ ਇਸ ਤਰ੍ਹਾਂ ਹੀ ਸਾਡੀ ਵੀਡੀਓ ਨੂੰ ਦੇਖਦੇ ਰਿਹਾ ਕਰੋ ਤੇ ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਆ ਜਾਓ ਹੁਣ ਉਸ ਤੋਂ ਬਾਅਦ ਅਗਲਾ ਵਲੌਗ ਤਿਆਰ।